ਹੋਈ ਲਾਹੌਰ ਦਰਬਾਰ ਵਿੱਚ ਗੱਲ ਆ, ਕਿਵੇਂ ਕਰੀਏ ਸਵਾਲ ਸਾਰਾ ਹੱਲ ਆ। ਸੂਬੇ ਨਾਇਬ ਸੁਬੇਗ ਸਿੰਘ ਘੱਲਿਆ, ਪੁਰਜਾ ਖਾਲਸੇ ਦੇ ਪਾਸ ਸਦਾ ਸਾਰ ਤੀਰਿਆ। ਲੈ ਲੋ ਖਿੱਲਤ, ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ, ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ।
ਤੇਰਾ ਗੁਰੂ ਫਤਿਹ ਨੂੰ ਉਚਾਰਿਆ, ਕਹੋ ਆਉਣ ਦਾ ਕੀ ਕਾਰਨ ਪਿਆਰਿਆ। ਆਏ ਸਿੰਘ ਨੂੰ ਸਿੰਘਾਂ ਨੇ ਸਤਕਾਰਿਆ, ਲੈ ਕੇ ਆਏ ਹੋ ਸੰਦੇਸ਼ ਨਵਾਂ ਕੀ ਨਰੇਸ਼ ਦਾ। ਲੈਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ, ਲੈਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ।
ਉਹ ਵੇਖ ਵਧੀ ਜਾਂਦਾ ਪੰਥ ਪਰਤਾਪਿਆ, ਚਾਵੇ ਬਾਦਸ਼ਾਹ ਵੀ ਕਰਨਾ ਮਲਾਪਿਆ। ਵੇਖ ਵਧੀ ਜਾਂਦਾ ਪੰਥ ਪਰਤਾਪਿਆ, ਚਾਵੇ ਬਾਦਸ਼ਾਹ ਵੀ ਕਰਨਾ ਮਲਾਪਿਆ। ਬੈਠ ਸੋਦਾ ਸਰ ਸੁੱਖ ਲਓ ਆਪਿਆ, ਛੱਡੋ ਲੁੱਟ ਮਾਰ ਨੀਵੀਂ ਕਰੋ ਸ਼ਮਸ਼ੀਰਿਆ। ਲੈ ਲੋ ਖਿੱਲਤ, ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ, ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ।
ਸਾਨੂੰ ਦਿੱਤੀਆਂ ਗੁਰੂ ਨੇ ਸਿੱਕਦਾਰੀਆਂ, ਸਾਨੂੰ ਦਿੱਤੀਆਂ ਗੁਰੂ ਨੇ ਸਿੱਕਦਾਰੀਆਂ। ਖਾਂਦੇ ਸ਼ੇਰ ਨਾ ਕਦੇ ਵੀ ਮਾਰਾਂ ਮਾਰੀਆਂ, ਅਸਾਂ ਤੁਰਕਾਂ ਨੂੰ ਪਾਉਣੀਆਂ ਖੁਆਰੀਆਂ। ਆਇਆ ਵੇਖਣਗੇ ਸਮਾਂ ਜ਼ਾਲਮ ਕਲੇਸ਼ ਦਾ, ਲੈਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ, ਲੈਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ।
ਉਹ ਨੀਤੀਵਾਨ ਸਦਾ ਸਮੇਂ ਨੂੰ ਵਿਚਾਰਦਾ, ਪੁੰਨ ਦਾਨ ਨੀ ਇਹ ਕਿਸੇ ਪ੍ਰਕਾਰ ਦਾ। ਝਾੜ ਚੜ੍ਹਿਆ ਹਕੂਮਤ ਦੀ ਹਾਰ ਦਾ, ਕਰੋ ਕਬਜੇ ਤਕਾਓ ਸਮੇਂ ਦੀ ਸ਼ਮੀਰਿਆ। ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ, ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ।
ਨਾਲ ਜਿੰਦ ਸ਼ਾਹ ਦੀ ਨੀ ਛੁੱਟਣੀ, ਚੜ੍ਹ ਖਾਲਸੇ ਦੇ ਦਲ ਦਿੱਲੀ ਲੁੱਟਣੀ। ਜੜ੍ਹ ਮੁਗਲਾਂ ਦੀ ਦੇਸ਼ ਵਿੱਚੋਂ ਪੁੱਟਣੀ, ਝੂਲੇ ਨੀਲੜਾ ਨਿਸ਼ਾਨ ਗੁਰੂ ਦਸ਼ਮੇਸ਼ ਦਾ। ਲੈਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ, ਲੈਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ।
ਉਹ ਜਾਪੇ ਇਸ ਵਿੱਚ ਊਣਤਾ ਨਾ ਕਾਈਏ, ਕਰੂ ਖਾਲਸਾ ਹਕੂਮਤ ਸਵਾਈਏ। ਆਈ ਤਾਜ ਦੀ ਏ ਸ਼ਗਨ ਸਗਾਈਏ, ਨੀਵੀਂ ਨਰਿੱਦ ਦੀ ਹੋ ਆਈ ਚੱਲ ਕੇ ਜ਼ਮੀਰਿਆ। ਲੈ ਲੋ ਖਿੱਲਤ, ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ, ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ।
ਸਿੰਘ ਦੀ ਸਿੰਘਾਂ ਦੇ ਆਈ ਕਾਰਿਆ, ਦਈਏ ਕਿਸ ਨੂੰ ਕਰਦੇ ਵਿਚਾਰਿਆ, ਜਿਹਨੂੰ ਕਹਿਣ ਸੋਈ ਕਰੇ ਇਨਕਾਰਿਆ। ਖੜਾ ਖਾਲਸਾ ਤਿਆਗੀ ਪਦਵੀ ਸੁਰੇਸ਼ ਦਾ, ਲੈਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ, ਲੈਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ।
ਲਾਇਆ ਆਗੂਆਂ ਸਿੰਘਾਂ ਨੇ ਅਨੁਮਾਨਿਆ, ਲਾਇਆ ਆਗੂਆਂ ਸਿੰਘਾਂ ਨੇ ਅਨੁਮਾਨਿਆ, ਗੁਰੂ ਘਰ ਵਿੱਚ ਸੇਵਾ ਪਰਵਾਨਿਆ, ਲਹਿਣੇ ਸੇਵਾ ਕਰ ਲਿਆ ਸਨਮਾਨਿਆ, ਵੱਧ ਸਾਰਿਆਂ ਤੋਂ ਹੋਰੀ ਸੇਵਕ ਦੀ ਸੀਰਿਆ। ਲੈ ਲੋ ਖਿੱਲਤ, ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ, ਲੈ ਲੋ ਖਿੱਲਤ ਨਵਾਬੀ ਲੱਖ ਦੀ ਜਗੀਰਿਆ।
ਪਾਸ ਗੋਰ ਮੱਤਾ ਬੇਬੇਬਾਕਿਆ, ਸੱਚਾ ਸੇਵਕ ਕਪੂਰ ਸਿੰਘ ਆਪਿਆ, ਦਿਓ ਇਸ ਨੂੰ ਨਵਾਬੀ ਦੀ ਪੋਸ਼ਾਕਿਆ।
ਸੁਖੀ ਜੀਵਨ ਬਿਤਾਵੇ ਸੇਵਕ ਹਮੇਸ਼ ਦਾ, ਲਹਿਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ, ਲਹਿਣਾ ਖਾਲਸੇ ਨੀ ਹੱਥੀਂ ਦਿੱਤਾ ਜੋ ਮਲੇਛ ਦਾ।